ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਚਿਚੜਾਂ ਬਾਰੇ, ਜਿਹੜਾ ਕਿ ਹੁਣ ਸਮਾਂ ਆ ਰਿਹਾ ਹੈ, ਗਰਮੀ ਆ ਰਹੀ ਹੈ, ਬਹੁਤ ਜ਼ਿਆਦਾ ਸਮੱਸਿਆ ਆ ਜਾਂਦੀ ਚਿਚੜਾਂ ਦੀ, ਕਿਉਂਕਿ ਆਉਣ ਵਾਲਾ ਟਾਈਮ ਆ ਜਿਹੜਾ ਇਹ ਚਿਚੜਾਂ ਦਾ ਹੀ ਆ। ਜਿਵੇਂ ਕਿ ਆਪਾਂ ਗੀਤ ਵੀ ਸੁਣਦੇ ਆ ਪਹਿਲਾਂ ਵੀ ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਉਸ ਗੱਲ ਵਾਂਗ ਆਉਣ ਵਾਲਾ ਟਾਈਮ ਹੁਣ ਚਿਚੜਾਂ ਦਾ ਹੈਗਾ। ਤੇ ਚਿਚੜਾਂ ਨੂੰ ਆਪਾਂ ਕਿਵੇਂ ਖਤਮ ਕਰ ਸਕਦੇ ਹਾਂ, ਆਪਾਂ ਸਦਾ ਲਈ ਚਿਚੜਾਂ ਤੋਂ ਛੁਟਕਾਰਾ ਪਾ ਸਕਦੇ ਹਾਂ, ਕਿਵੇਂ ਛੁਟਕਾਰਾ ਪਾ ਸਕਦੇ ਹਾਂ, ਇਹ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ ਤੇ ਸ਼ੇਅਰ ਜਰੂਰ ਕਰਿਓ ਵੀਡੀਓ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਹੁਣ ਆਪਾਂ ਗੱਲ ਕਰਦੇ ਹਾਂ ਵੀ ਚਿਚੜਾਂ ਦਾ ਖਾਤਮਾ ਕਿਵੇਂ ਕਰ ਸਕਦੇ ਹਾਂ। ਪਹਿਲੀ ਵਿਧੀ ਤਾਂ ਆਪਾਂ ਇਹ ਅਪਣਾ ਸਕਦੇ ਹਾਂ ਵੀ ਜਿਵੇਂ ਆਪਣੇ ਆਮ ਘਰਾਂ ਦੇ ਵਿੱਚ ਪਹਿਲਾਂ ਮੁਰਗੇ ਮੁਰਗੀਆਂ ਰੱਖੇ ਹੁੰਦੇ ਸੀਗੇ, ਤਾਂ ਆਪਾਂ ਮੁਰਗੇ ਮੁਰਗੀਆਂ ਰੱਖ ਸਕਦੇ ਹਾਂ ਜਿਨ੍ਹਾਂ ਦੇ ਨਾਲ ਚਿੱਚੜ ਖਤਮ ਹੋ ਜਾਣਗੇ, ਜਮਾ ਹੀ ਖਤਮ ਹੋ ਜਾਣਗੇ। ਵੱਡੇ ਬੱਚਿਆਂ ਵੱਡੇ ਮੁਰਗੇ ਮੁਰਗੀਆਂ ਨਾਲੋਂ ਤੁਸੀਂ ਚੂਚੇ ਲਿਆ ਕੇ ਰੱਖ ਸਕਦੇ ਆ। ਹੁਣ ਆਹ ਰੁੱਤ ਦੇ ਵਿੱਚ ਮਹੀਨੇ ਮਹੀਨੇ ਦੇ ਚੂਚੇ ਮਿਲ ਜਾਂਦੇ ਆ, ਤਾਂ ਹੁਣ ਲਿਆ ਕੇ ਜੇ ਚੂਚੇ ਛੱਡੇ ਜਾਣ, ਹੁਣ ਬਹੁਤ ਵਧੀਆ ਸਮਾਂ, ਬਹੁਤ ਬੈਸਟ ਸਮਾਂ ਹੈਗਾ ਵੀ ਹੁਣ ਚੂ ਹੁਣ ਚਿੱਚੜ ਗਰੋਥ ਕਰਨ ਲੱਗਣਗੇ ਤੇ ਗਰੋਥ ਕਰਦਿਆਂ ਨੂੰ ਹੀ ਚਿੱਚੜਾਂ ਨੂੰ ਜੇ ਚੂਚੇ ਚੁੱਕ ਕੇ ਖਾ ਜਾਣਗੇ ਤਾਂ ਚਿੱਚੜ ਖਤਮ ਹੋ ਜਾਣਗੇ। ਤੇ ਕਈ ਪਰਿਵਾਰ ਇਹੋ ਜਿਹੇ ਹੁੰਦੇ ਆ, ਅੰਮ੍ਰਿਤਧਾਰੀ ਪਰਿਵਾਰ ਆ ਜਿਹੜੇ ਨਹੀਂ ਰੱਖ ਸਕਦੇ, ਤਾਂ ਉਹਨਾਂ ਦੇ ਲਈ ਆਪਾਂ ਇੱਕ ਹੋਰ ਵਿਧੀ ਆ। ਚਿੱਚੜ ਕੀ ਕਰਦਾ, ਚਿੱਚੜ ਦੋ ਫੁੱਟ ਤੋਂ ਕੰਧ ਦੇ ਉੱਪਰ ਉੱਚਾ ਜਾ ਨਹੀਂ ਸਕਦਾ ਗਾ। ਤੇ ਦੂਜੀ ਗੱਲ, ਚਿੱਚੜ ਕਦੇ ਖੁੱਡ ਨਹੀਂ ਪੜਦਾ। ਚਿੱਚੜ ਰਹਿੰਦਾ ਕਿੱਥੇ ਆ? ਚਿੱਚੜ ਜਿਵੇਂ ਆਪਣੇ ਫਰਸ਼ਾਂ ਦੇ ਵਿੱਚ, ਆਪਣਾ ਕੰਧਾਂ ਦੇ ਵਿੱਚ ਜਿਹੜੀਆਂ ਖੋੜਾਂ ਹੁੰਦੀਆਂ ਛੋਟੀਆਂ ਮੋਟੀਆਂ, ਜਾਂ ਆਪਾਂ ਕੋਈ ਸਮਾਨ ਰੱਖ ਦਿੰਦੇ ਆ ਪਸ਼ੂਆਂ ਵਾਲੇ 'ਚ, ਜਾਂ ਉਹਨਾਂ ਦੇ ਵਿੱਚ ਚਿੱਚੜ ਰਹਿੰਦੇ ਆ। ਪਹਿਲੀ ਗੱਲ ਤਾਂ ਆਪਾਂ ਨੂੰ ਕਦੇ ਵੀ ਪਸ਼ੂਆਂ ਵਾਲੇ ਵਿੱਚ ਜਾਂ ਕੋਈ ਪਾਥੀਆਂ ਦਾ ਗੁਹਾਰਾ ਹੁੰਦਾ, ਜਿਵੇਂ ਬੁੜੀਆਂ ਆਪਾਂ ਲਾ ਲੈਂਦੀਆਂ ਨਾ ਬੀਬੀਆਂ ਭੈਣਾਂ, ਤਾਂ ਆਪਾਂ ਗੁਹਾਰਾ ਨਹੀਂ ਲਾਉਣਾ ਕਦੇ ਵੀ ਪਸ਼ੂਆਂ ਵਾਲੇ ਦੇ ਵਿੱਚ। ਦੂਜੀ ਗੱਲ, ਕੋਈ ਲੱਕੜ ਕੋਈ ਕੋਈ ਵੀ ਸਮਾਨ ਆਪਾਂ ਵਾਧੂ ਸਮਾਨ ਜਿਹੜਾ ਆਪਣਾ ਹੁੰਦਾ ਆਪਾਂ ਕਹਿੰਦੇ ਪਸ਼ੂਆਂ ਵਾਲੇ 'ਚ ਰੱਖਿਓ, ਤਾਂ ਉਹ ਨਹੀਂ ਆਪਾਂ ਕਦੇ ਵੀ ਕਰਨਾ, ਕਿਉਂਕਿ ਵਾਧੂ ਸਮਾਨ ਜਿਹੜਾ ਪਿਆ ਹੁੰਦਾ ਉਹਦੇ ਵਿੱਚ ਹੀ ਚਿੱਚੜਾਂ ਨੇ ਲੁਕਣਾ ਹੁੰਦਾ। ਤੁਹਾਨੂੰ ਦੱਸ ਦਿਆਂ ਮੈਂ, ਚਿੱਚੜ ਇੱਕ ਹਫ਼ਤੇ ਦੇ ਵਿੱਚ ਤਿੰਨ ਪੀੜ੍ਹੀਆਂ ਤੱਕ ਵੱਧ ਜਾਂਦੇ ਆ। ਤੇ ਕਰਨਾ ਕੀ ਹੈਗਾ, ਫਰਸ਼ ਨੂੰ ਚੰਗੀ ਤਰ੍ਹਾਂ ਘੋਲਗਾ ਪਾਇਆ ਹੋਣਾ ਚਾਹੀਦਾ ਆਪਾਂ ਨੂੰ, ਤਾਂ ਜੋ ਕੋਈ ਦੇ ਚਿੱਚੜ ਨੂੰ ਲੁਕਣ ਵਾਸਤੇ ਥਾਂ ਨਾ ਹੋਵੇ। ਤੇ ਕੰਧਾਂ ਨੂੰ, ਖੁਰਨੀਆਂ ਨੂੰ, ਖੁਰਨੀਆਂ ਤਾਂ ਆਪਾਂ ਸਾਰੀਆਂ ਹੀ ਪਲਾਸਟਰ ਚਾਹੀਦੀਆਂ, ਜਿਹੜੀਆਂ ਆਪਣੀਆਂ ਕੰਧਾਂ ਆਸੇ-ਪਾਸੇ ਦੋ ਤੋਂ ਢਾਈ ਫੁੱਟ ਤੱਕ ਉਹਨਾਂ ਨੂੰ ਚੰਗੀ ਤਰ੍ਹਾਂ ਪਲਾਸਟਰ ਕਰ ਕਰਿਆ ਜਾਵੇ, ਤਾਂ ਜੋ ਕੋਈ ਚਿੱਚੜ ਦੇ ਲੁਕਣ ਵਾਲੀ ਜਗ੍ਹਾ ਨਾ ਬਚੇ। ਤੇ ਜਿਹੜੇ ਆਪਾਂ ਪਸ਼ੂਆਂ ਦੇ ਥੱਲੇ ਆਪਾਂ ਮੈਟ ਵਿਛਾ ਲੈਂਦੇ ਆ ਹਨਾ, ਫਰਸ਼ ਚੰਗੀ ਤਰ੍ਹਾਂ ਵਧੀਆ ਬਣਿਆ ਹੋਇਆ ਫਰਸ਼ ਆ, ਕੋਈ ਤੇ ਲੁਕਣ ਨੂੰ ਚਿੱਚੜ ਦੇ ਥਾਂ ਨਹੀਂ, ਤਾਂ ਪਰ ਆਪਾਂ ਮੈਟ ਵਿਛਾ ਲਿਆ, ਤਾਂ ਮੈਟ ਨੂੰ ਵੀ ਡੇਲੀ ਆਪਾਂ ਥੱਲਿਓਂ ਚੈੱਕ ਕਰਨਾ। ਜਿਹੜੀ ਹੁਣ ਰੁੱਤ ਆ ਗਈ ਇਹਦੇ ਵਿੱਚ ਹਮੇਸ਼ਾ ਚੈੱਕ ਕਰਨਾ ਆਪਾਂ ਨੂੰ ਚਾਹੀਦਾ, ਕਿਉਂਕਿ ਚਿੱਚੜ ਮੈਟਾਂ ਦੇ ਥੱਲੇ ਵੀ ਬਹੁਤ ਲੁਕਦੇ ਆ, ਕਿਉਂਕਿ ਮੈਟ ਦੇ ਥੱਲੇ ਵਧੀਆ ਉਹਨਾਂ ਦੇ ਲੁਕਣ ਵਾਸਤੇ ਜਗ੍ਹਾ ਬਣ ਜਾਂਦੀ ਹੈ। ਤਾਂ ਆਪਾਂ ਨੂੰ ਡੇਲੀ ਦੀ ਡੇਲੀ ਮੈਟ ਵੀ ਚੱਕ ਕੇ ਥੱਲੇ ਸਾਫ਼ ਕਰਨਾ ਚਾਹੀਦਾ, ਤਾਂ ਜੋ ਚਿੱਚੜਾਂ ਦਾ ਖਾਤਮਾ ਕਰ ਸਕੀਏ। ਜਦੋਂ ਲੁਕਣ ਵਾਲੀ ਚੀਜ਼ ਜਗ੍ਹਾ ਨਾ ਬਚੀ ਤਾਂ ਪਤਾ ਹੀ ਹੈ ਵੀ ਚਿੱਚੜ ਨੇ ਲੁਕਿਆ ਨਹੀਂ ਜਾਣਾ ਤੇ ਚਿੱਚੜ ਨੇ ਖਤਮ ਹੋਣਾ ਹੀ ਹੋਣਾਗਾ।
ਦੂਜੀ ਗੱਲ ਇਹ ਹੈ ਵੀ ਆਪਾਂ ਜਿਵੇਂ ਕੋਈ ਟੀਕਾ ਲਵਾ ਦਿੰਦੇ ਆ ਜਾਂ ਆਪਾਂ ਕੰਗਰੋੜ ਦੇ ਰੀੜ੍ਹ ਦੀ ਹੱਡੀ ਤੇ ਆਪਾਂ ਦਵਾਈ ਪਾ ਦਿੰਦੇ ਆ ਨਾ ਚਿੱਚੜਾਂ ਲਈ, ਮੈਂ ਉਹ ਚੀਜ਼ ਨੂੰ ਮਨਾ ਨਹੀਂ ਕਰਦਾਗਾ, ਪਰ ਮੈਂ ਕਹਿੰਦਾ ਵੀ ਜਿੰਨਾ ਬਚਿਆ ਜਾਵੇ ਚੰਗੀ ਗੱਲ ਹੈ, ਕਿਉਂਕਿ ਆਹ ਵਿਧੀ ਅਪਣਾ ਕੇ ਜੇ ਚਿੱਚੜ ਖਤਮ ਹੁੰਦੇ ਆ ਤਾਂ ਆਪਾਂ ਨੂੰ ਇੰਜੈਕਸ਼ਨ ਲਵਾਉਣ ਦੀ ਜਾਂ ਆਪਾਂ ਨੂੰ ਦਵਾਈ ਲਾਉਣ ਦੀ ਲੋੜ ਹੀ ਨਾ ਪਵੇ। ਕੋਸ਼ਿਸ਼ ਕਰੋ ਵੀ ਸਪਰੇਅ ਜਿਹੜੀ ਆਪਾਂ ਮਾਰਨੀ ਆ ਪਸ਼ੂ ਤੇ ਹਨਾ, ਉਹ ਆਪਾਂ ਥੱਲੇ ਜ਼ਿਆਦਾ ਮਰ ਗਏ ਵੀ ਚਿੱਚੜ ਜਿਹਦੇ ਨਾਲ ਖਤਮ ਹੋ ਜਾਣ। ਜਾਂ ਅੱਜ ਕੱਲ੍ਹ ਇੱਕ ਫਲੇਮ ਗੰਨ ਵੀ ਆਉਂਦੀ ਆ, ਫਲੇਮ ਗੰਨ ਮਾਰ ਕੇ ਥੱਲੇ ਚੰਗੀ ਤਰ੍ਹਾਂ ਖੋੜਾ ਖਾਣਾ ਦੇ ਵਿੱਚ ਆਪਾਂ ਚਿੱਚੜ ਖਤਮ ਕਰ ਸਕਦੇ ਆ। ਤੇ ਇੱਕ ਗੱਲ ਹੋਰ ਹੈ ਵੀ ਆਪਾਂ ਕੀ ਕਰਨਾ, ਜੇ ਆਪਾਂ ਪਸ਼ੂ ਨੂੰ ਸਾਰਾ ਸਾਲ ਤਾਰਾ ਮੀਰਾ ਖਵਾਉਂਦੇ ਆ ਨਾ, ਤਾਂ ਚਿੱਚੜ ਪਸ਼ੂ ਨੂੰ ਕਦੇ ਲੱਗਦਾ ਹੀ ਨਹੀਂਗਾ। ਪੰਜਾਹ ਗ੍ਰਾਮ ਇੱਕ ਦਿਨ ਦਾ ਇੱਕ ਪਸ਼ੂ ਨੂੰ ਜੇ ਆਪਾਂ ਤਾਰਾ ਮੀਰਾ ਖਵਾ ਦਈਏ, ਸਾਰਾ ਸਾਲ ਲਗਾਤਾਰ ਖਵਾਉਂਦੇ ਰਹੀਏ, ਤਾਂ ਕਦੇ ਵੀ ਚਿੱਚੜ ਪਸ਼ੂ ਨੂੰ ਲੱਗਦਾ ਨਹੀਂ। ਇਹ ਮੇਰਾ ਨਹੀਂ ਮੰਨਣਾ ਜਾਂ ਮੇਰਾ ਨਹੀਂ ਕਹਿਣਾ, ਇਹ ਮਾਹਰ ਡਾਕਟਰਾਂ ਦਾ ਕਹਿਣਾ ਹੈ। ਕਹਿੰਦੇ ਵੀ ਜੇ ਆਪਾਂ ਪੰਜਾਹ ਗ੍ਰਾਮ ਤਾਰਾ ਮੀਰਾ ਪਸ਼ੂ ਨੂੰ ਡੇਲੀ ਦਾ ਖਵਾਵਾਂਗੇ ਨਾ, ਹਰ ਰੋਜ਼ ਦਾ, ਤਾਂ ਸਾਰਾ ਸਾਲ ਲਗਾਤਾਰ ਖਵਾ ਦਈਏ ਤਾਂ ਕਦੇ ਵੀ ਪਸ਼ੂ ਨੂੰ ਚਿੱਚੜ ਨਹੀਂ ਲੱਗੂਗਾ। ਇਹ ਡਾਕਟਰਾਂ ਦੀ ਗਾਰੰਟੀ ਹੈ। ਜੇ ਨੁਕਤਾ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਡੇ ਕੋਲੇ ਵੀ ਕੋਈ ਨੁਕਤਾ ਹੁੰਦਾ ਤਾਂ ਦੱਸਿਆ ਜ਼ਰੂਰ ਕਰੋ, ਤਾਂ ਜੋ ਕਿਸੇ ਨਾ ਕਿਸੇ ਦਾ ਆਪਾਂ ਭਲਾ ਕਰ ਸਕੀਏ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਆਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।